ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਦਾ ਸ਼ਹਿਰ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ, ਠੀਕ ਹੈ ਨਾ। ਬਾਈ ਕੋਲ ਤਾਜੀ ਸੂਈ ਗਾਂ, ਬਾਈ ਦੇ ਕਹਿਣ ਮੁਤਾਬਕ ਵੀਹ ਲੀਟਰ ਦੁੱਧ ਤਿਆਰ ਆ ਜੀ। ਠੀਕ ਹੈ ਜੀ, ਚੈੱਕ ਚੈੱਕ ਕਰ ਸਕਦੇ ਲੇਵਾ ਲੂਵਾ, ਠੀਕ ਹੈ ਜੀ। ਚੈੱਕ ਕਰਕੇ, ਤਸੱਲੀ ਕਰਕੇ ਲਿਆ ਸਕਦੇ ਭਰਾ। ਦੇਖ ਸਕਦੇ ਬੱਸੀ ਉਹਦੀ, ਠੀਕ ਹੈ ਜੀ। ਤਸੱਲੀ ਕਰਨਾ ਤੁਹਾਡਾ ਆਪਦੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਸਾਡਾ ਕੰਮ ਹੈ ਐਡ ਲਾਉਣਾ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ। ਬਾਈ ਕੋਲ ਆ ਤੋਕੜ ਗੱਬਣ ਬੂਰੀ ਮੱਝ ਆ ਭਰਾ, ਠੀਕ ਹੈ ਜੀ। ਤੇ ਆ ਕਾਲੀ ਮੱਝ ਆ, ਤੋਕੜ ਗੱਬਣ ਨਾ ਬੂਰੀ ਹੈ, ਸੌਰੀ, ਬੂਰੀ ਮੱਝ ਆ ਭਰਾ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਠੀਕ ਹੈ ਨਾ ਭਰਾ। ਇਹ ਤੋਕੜ ਗੱਬਣਾ ਬੂਰੀ ਮੱਝ ਦੱਸ ਰਿਹਾ ਸੀ ਬਾਈ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਅੱਠ ਕਿਲੋ ਲੀਟਰ ਦੁੱਧ ਦੱਸ ਰਿਹਾ, ਮਗਰ ਪਤਾ ਨਹੀਂ ਕੱਟਾ ਦੱਸ ਰਿਹਾ ਸੀ ਬਾਈ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਓ। ਤਿੰਨ ਚਾਰ ਮੱਝਾਂ ਬਾਈ ਕੋਲ, ਠੀਕ ਹੈ ਨਾ, ਤੋਕੜ ਗੱਭਣ, ਠੀਕ ਹੈ ਜੀ। ਬਾਈ ਨਾਲ ਗੱਲਬਾਤ ਕਰ ਲਿਓ ਫੋਨ ਤੇ, ਬਾਈ ਦਾ ਨੰਬਰ ਆਪਾਂ ਲਾ ਦਾਂਗੇ ਸਕਰੀਨ ਤੇ ਜੀ, ਠੀਕ ਹੈ ਜੀ। ਫੇਸਬੁੱਕ ਤੇ ਭਰਾ ਆਪਣਾ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ, ਤੇ YouTube ਤੇ ਆਪਣਾ ਜੀਤਾ ਫਾਰਮ ਟੀਵੀ। ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਸਾ ਅੱਡੋ ਅੱਡੀ ਵੀਡੀਓ ਮੰਗਾ ਲਏ ਬਾਈ ਤੋਂ, ਕੱਲੀ ਕੱਲੀ ਮੱਝ ਦੀ ਆ। ਇਹ ਵੀ ਤੋਕੜ ਗੱਭਣ ਬਾਈ ਨੇ ਦੱਸਿਆ ਸੀ ਮੈਨੂੰ ਲੱਗਦਾ। ਵੱਧ ਜਾਣਕਾਰੀ ਬਾਈ ਤੋਂ ਲੈ ਲਓ, ਜੇ ਕੋਈ ਤੋਕੜ ਗੱਭਣ ਦਾ ਚਾਹਵਾਨ ਤਾਂ ਲੈ ਸਕਦੇ ਹਾਂ। ਬਾਕੀ ਬਾਈ ਕੋਲ ਤਾਜੀ ਸੂਈ ਗਾਂ ਜੀ, ਠੀਕ ਹੈ ਜੀ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਆਓ ਭਾਈ, ਕੱਲ੍ਹ ਨੂੰ ਕਿਸੇ ਦਾ ਗੱਲ ਦਾ ਰੌਲਾ ਨਾ ਪਵੇ। ਜੀਤਾ ਫਾਰਮ ਟੀਵੀ ਬਰਨਾਲਾ, ਠੀਕ ਹੈ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.